Punjab ਵਿੱਚ ਜਥੇਦਾਰਾਂ ਨੂੰ ਉਹਨਾਂ ਦੇ ਅਹੁਦੇ ਤੋਂ ਬਿਨਾਂ ਕਿਸੇ ਨੂੰ ਸ਼ਾਮਲ ਕੀਤੇ ਹਟਾਏ ਜਾਣ ਤੋਂ ਨਾਰਾਜ਼ ਸਿੱਖ ਤਾਲਮੇਲ ਕਮੇਟੀ ਨੇ ਜਲੰਧਰ ਵਿੱਚ ਪ੍ਰਦਰਸ਼ਨ ਕੀਤਾ। ਇਹ ਪ੍ਰਦਰਸ਼ਨ ਜਥੇਦਾਰ ਨੂੰ ਹਟਾਉਣ ਵਾਲੀ ਕਮੇਟੀ ਦੇ ਚੀਫ ਸੈਕਟਰੀ ਕੁਲਵੰਤ ਸਿੰਘ ਮੰਨਤ ਦੇ ਘਰ ਦੇ ਬਾਹਰ ਕੀਤਾ ਗਿਆ, ਪਰ ਸਿੱਖ ਤਾਲਮੇਲ ਕਮੇਟੀ ਦੇ ਮੈਂਬਰਸ ਨੂੰ ਅੱਗੇ ਜਾਣ ਤੋਂ ਪੁਲਿਸ ਨੇ ਰੋਕ ਦਿੱਤਾ ਤਾਂ ਮੰਨਤ ਦੇ ਵੀ ਭਾਰੀ ਮਾਤਰਾ ਵਿੱਚ ਪੁਲਿਸ ਸਮਰਥਕ ਇਕੱਠਾ ਹੋ ਗਏ। ਮੰਨਤ ਦੇ ਘਰ ਦੇ ਬਾਹਰ ਜਾ ਰਹੇ ਕਮੇਟੀ ਮੈਂਬਰਾਂ ਨੂੰ ਪੁਲਿਸ ਨੇ ਰੋਕਿਆ, ਜਿਸ ਤੋਂ ਵਿਵਾਦ ਹੋਇਆ।
ਦਾ ਲੱਖ ਲੱਖ ਸ਼ੁਕਰ ਹੈ ਕਿ ਜੋ ਪ੍ਰੋਗਰਾਮ ਉਲੀਕਿਆ ਸੀ, ਜੋ ਪਾਠ ਕਰਨ ਦਾ, ਜੋ ਅਰਦਾਸ ਕਰਨ ਦਾ ਜੋ ਪ੍ਰੋਗਰਾਮ ਉਲੀਕਿਆ ਗਿਆ ਸੀ, ਉਹਦੇ ਵਿੱਚ ਗੁਰੂ ਸਾਹਿਬਾਨ ਨੇ ਸਾਡੇ ਤੇ ਮਿਹਰ ਭਰਿਆ ਹੱਥ ਰੱਖਿਆ। ਔਰ ਅਰਦਾਸ ਦੇ ਵਿੱਚ ਵੀ ਅਸੀਂ, ਸਾਡੇ ਤੋਂ ਪਹਿਲਾਂ ਬੁਲਾਰੇ ਨੇ ਵੀ ਦੱਸਿਆ ਵੀ ਅਰਦਾਸ ਵੀ ਅਸੀਂ ਇਹਨਾਂ ਵਾਸਤੇ ਹੀ ਕਰਨ ਆਏ ਆ ਕਿ ਇਹਨਾਂ ਨੂੰ ਵਾਹਿਗੁਰੂ ਪ੍ਰਮਾਤਮਾ ਸੁਮੱਤ ਬਖਸ਼ੇ ਔਰ ਜਿੱਦਾਂ ਅਕਾਲ ਤਖਤ ਸਾਹਿਬ ਦੀ ਜਿਹੜੀ ਮਾਨਤਾ ਹੈ ਜਾਂ ਮਰਿਆਦਾ ਹੈ, ਉਹਦੇ ਵਿੱਚ ਆਪ ਨਾਲ ਖੜੇ ਹੋ ਕੇ ਉਸ ਮਰਿਆਦਾ ਨੂੰ ਬਹਾਲ ਕਰਨ। ਔਰ ਜਿੱਦਾਂ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵਉੱਚਤਾ ਹੈਗੀ ਹੈ, ਉਹਦੇ ਵਿੱਚ ਇਹ ਗੱਲ ਬਹੁਤ, ਮੈਂ ਸਾਰੇ ਮੀਡੀਆ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਇਹ ਗੱਲ ਬਹੁਤ ਚੰਗੀ ਹੈ ਕਿ ਕੁਲਵੰਤ ਸਿੰਘ ਮੰਨਣ ਉਹਨਾਂ ਨੇ ਉਸ ਮਤੇ ਦੇ ਉੱਤੇ ਆਪਣੇ ਸਾਈਨ ਨਹੀਂ ਕੀਤੇ। ਜੇ ਨਹੀਂ ਕੀਤੇ ਤਾਂ ਅਸੀਂ ਉਹਨਾਂ ਨੂੰ ਆਪਣੇ ਵੱਲੋਂ ਬੇਨਤੀ ਔਰ ਅਪੀਲ ਕਰਦੇ ਹਾਂ ਕਿ ਉਹ ਉਸ ਮਤੇ ਦੇ ਉੱਤੇ ਸਾਈਨ ਨਾ ਕਰਨ, ਕਿਉਂਕਿ ਸਿੱਖ ਪੰਥ ਦੇ ਨਾਲ ਇਹ ਵੀ ਬਤੌਰ ਸਿੱਖ ਹੈ, ਇਹ ਵੀ ਸਿੱਖ ਪੰਥ ਦੇ ਨਾਲ ਖੜਾ ਹੋਵੇ। ਇੰਨਾ ਕਹਿੰਦਾ ਫਤਿਹ ਬੁਲਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਲਵੰਤ ਖੁਦ ਚੀਫ ਸੈਕਟਰੀ ਨੇ ਇਹਨਾਂ ਦਾ ਕਹਿਣਾ ਕਿ ਮੈਨੂੰ ਬਿਨਾਂ ਭਰੋਸੇ ਲਿੱਤੇ ਅੰਦਰੀ ਕਮੇਟੀ ਨੇ ਫੈਸਲਾ ਲਿੱਤਾ।
ਇਹ ਬਿਲਕੁਲ ਸਹੀ ਗੱਲ ਹੈ। ਕੁਲਵੰਤ ਸਿੰਘ ਮੰਨਣ ਨੇ ਜੇ ਇਹ ਗੱਲ ਕਹੀ ਹੈ ਤੇ ਹਕੀਕਤ ਹੈ ਕਿ ਉਹਨਾਂ ਦੀ ਕੰਸੈਂਟ ਤੋਂ ਬਗੈਰ ਇਹ ਜਿਹੜਾ ਉਹ ਲਿਆ ਗਿਆ ਹੈ। ਔਰ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜੇ ਉਹਨਾਂ ਦੀ ਕੰਸੈਂਟ ਤੋਂ ਬਗੈਰ ਲਿਆ ਗਿਆ ਤੇ ਉਹ ਇਹਦੇ ਵਿੱਚ ਭਾਗੀਦਾਰ ਨਾ ਬਣਨ, ਨਾ ਹੀ ਉਹ ਸਾਈਨ ਕਰਨ।
ਉਹ ਦੁਬਾਰਾ ਤੋਂ ਬੁਲਾ ਕੇ ਉਹਨਾਂ ਕੋਲ ਹੱਕ- ਪੂਰਾ ਉਹ ਹੈ, ਹੱਕ ਹੈ ਕਿ ਦੁਬਾਰਾ ਤੋਂ ਕਮੇਟੀ ਬੁਲਾ ਕੇ
ਦੁਬਾਰਾ ਕਮੇਟੀ ਦੀ ਮੀਟਿੰਗ ਬੁਲਾ ਕੇ ਉਹ ਸਾਰਾ ਕੁਝ ਇਸ ਰੱਦੋ ਬਦਲ ਨੂੰ ਕਰ ਸਕਦੇ ਨੇ ਜੋ ਮਤਾ ਪਾਇਆ ਗਿਆ ਹੈ। ਬਾਕੀ ਫਿਰ ਵੀ ਅਸੀਂ ਸਾਰਿਆਂ ਵੱਲੋਂ ਤੁਹਾਡੇ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ ਔਰ ਵਾਹਿਗੁਰੂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਹਰ ਇੱਕ ਸਿੱਖ ਨੂੰ, ਜਿੰਨੇ ਵੀ ਜਿੰਨੇ ਵੀ ਸਿੱਖ ਨੇ ਆਪਣੇ ਕੇਸਾਂ ਦੇ ਆਪਣੇ ਸੀ ਅਤੇ ਪੱਗ ਦੇ ਉੱਤੇ ਸਜਾਈ ਹੈ, ਉਹਨਾਂ ਸਾਰਿਆਂ ਨੂੰ ਵਾਹਿਗੁਰੂ ਪਰਮਾਤਮਾ ਸੁਮੱਤ ਬਖਸ਼ੇ ਔਰ ਸਿੱਖੀ ਦੀ ਚੜ੍ਹਦੀ ਕਲਾ ਹੋਵੇ।
ਕਨਫਲਿਕਟਿੰਗ ਪੋਲੀਟੀਕਲ ਵਿਊਜ਼ ਸੀਗੇ ਇਹਨਾਂ ਦੇ ਕੁਝ, ਤੇ उस चीज़ को लेकर इनमें आपस में कुछ थोड़ा सा ओपिनियन नहीं मैच किए थे, तो उस चीज़ को लेके इन्होंने परमात्मा की अरदास रखी थी। तो आपस में दोनों पास ही अरदास थी, दोनों साइड पर ही अरदास थी। तो बट एंड में पीसफुल रेजोल्यूशन हो गया। दोनों दोनों पार्टीज ने परमात्मा ਨੂੰ ਇਕੱਠੇ ਯਾਦ ਕੀਤਾ। That is the biggest thing. I would permission as such we didn't receive ਕੋਈ ਐਸੀ ਪਰਮਿਸ਼ਨ ਦਾ ਹੋਵੇ, ਬਟ ਚਲੋ ਐ ਕਿ ਆਪਾਂ ਕੋਈ ਸਪਾਇਰਲ ਆਊਟ ਇਸ਼ੂ ਨਹੀਂ ਹੋਇਆ। That is the biggest thing ਕਿ ਕੋਈ ਵੱਡਾ ਇਸ਼ੂ ਨਹੀਂ ਹੋਇਆ। ਕੁਝ ਮਿੰਟਸ ਦੇ ਵਿੱਚ it got dissolved, that is good for। ਤਣਾਅਪੂਰਨ ਇਹ ਹੈ ਕਿ ਜੀ ਪੋਲੀਟੀਕਲ ਕਨਫਲਿਕਟਿੰਗ ਓਪੀਨੀਅਨਸ ਹੁੰਦੇ ਆ, ਇਹ ਹੁੰਦਾ ਡਰ ਹੁੰਦਾ ਕਿ ਕੋਈ ਐਂਟੀ ਸੋਸ਼ਲ ਐਲੀਮੈਂਟ ਜਾਂ ਕੋਈ ਸ਼ਰਾਰਤੀ ਅਨਸਰ ਜੋ ਆਪਣੀ ਆਪਣੀ ਸਾਰਿਆਂ ਦੀ ਇੱਕ ਸਾਂਝੀ ਵਿਰਾਸਤ ਹੈ, ਸਾਂਝੀ ਕੌਮ ਹੈ, ਉਹਦੇ ਉਹਦੇ ਵਿੱਚ ਹੀ ਫੁੱਟ ਪਾਵੇ, ਉਹ ਚੀਜ਼ ਨਹੀਂ ਸਹੀ ਰਹਿੰਦੀ ਉਹ। ਬਟ ਉੱਦਾਂ ਦਾ ਕੁਝ ਨਹੀਂ ਹੋਇਆ। ਸਾਰਿਆਂ ਨੇ ਆਪਸ ਵਿੱਚ ਮਿਲ ਕੇ ਪਰਮਾਤਮਾ ਨੂੰ, ਅਕਾਲ ਪੁਰਖ ਨੂੰ ਯਾਦ ਕੀਤਾ ਤੇ I think ਉਹ ਸਭ ਤੋਂ ਬੈਸਟ ਚੀਜ਼। ਹਾਂਜੀ ਹਾਂਜੀ ਹਲੇ ਫਿਲਹਾਲ ਲਈ ਸ਼ਾਂਤ ਹੈ ਜੀ। ਵੀ ਆਰ ਇਹਨਾਂ ਨੂੰ ਐਡਰੈਸ ਕਰ ਰਹੇ ਹਾਂ ਕਿ ਕਾਈਂਡਲੀ ਤੁਸੀਂ ਆਪਣੇ ਆਪਣੇ ਲੋਕੇਸ਼ਨਸ ਤੇ ਆਪਣੇ ਆਪਣੇ ਜਾਓ ਜੀ ਵਾਪਸ। ਟੂ ਟੂ ਲੈਵਲ ਦੇ ਬੈਰੀਕੇਡਸ ਲਗਾਏ ਸੀਗੇ ਜੀ, plus A R P teams both the directions ਤੇ ਅਸੀਂ ਲਗਾਈਆਂ ਸੀਗੀਆਂ ਜੀ। ਤਾਂ ਬਟ ਐ ਕਿ ਪੀਪਲ ਵਰ ਕੋਆਪਰੇਟਿਵ, ਇਹਨਾਂ ਨੇ ਸਾਡਾ ਸਾਥ ਦਿੱਤਾ, ਠੀਕ ਹੈ, ਉਹਨਾਂ ਨੇ ਵੀ ਸਾਡਾ ਸਾਥ ਦਿੱਤਾ, ਇਹਨਾਂ ਨੇ ਵੀ ਦਿੱਤਾ। ਆਪਣੇ ਆਪਣੇ ਵਿਊਜ਼ ਦੇਖੋ ਡਿਫਰੈਂਟ ਹੋ ਸਕਦੇ ਆ, ਬਟ ਪਰਮਾਤਮਾ ਲਈ ਅਸੀਂ ਸਾਰੇ ਇੱਕੋ ਹੀ ਹਾਂ। ਆਪਾਂ ਆਪਣੀ ਕੌਮ ਦੇ ਵਿੱਚ, ਆਪਣੇ ਹੀ ਧਰਮ ਦੇ ਵਿੱਚ ਨਾ ਫੁੱਟ ਪਾਈਏ ਤਾਂ।
ਦੱਸ ਦਈਏ, ਸਾਰਾ ਘਟਨਾਕ੍ਰਮ ਪੰਜਾਬ ਦੇ ਜਲੰਧਰ ਦੇ ਅਮਨ ਨਗਰ ਸਥਿਤ ਮੰਨਤ ਦੇ ਘਰ ਬਾਹਰ ਹੋਇਆ। ਸਵੇਰੇ ਕਰੀਬ ਗਿਆਰਾਂ ਵਜੇ ਸਿੱਖ ਤਾਲਮੇਲ ਕਮੇਟੀ ਦੇ ਦਸ ਵਰਕਰ ਦਰੀਆਂ ਲੈ ਕੇ ਮੰਨਤ ਦੇ ਘਰ ਬਾਹਰ ਪਹੁੰਚੇ ਤੇ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ।